ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਕੋਈ ਹਾਈ ਪ੍ਰੋਫਾਈਲ ਚੋਣਾਂ ਤੇ ਨਹੀਂ ਨੇ, ਪਰ ਫਿਰ ਵੀ ਇਹਨਾਂ ਚੋਣਾਂ ਨੇ ਕਾਫੀ ਧਿਆਨ ਆਪਣੇ ਵੱਲ ਕੇਂਦਰਿਤ ਕਰਿਆ ਹੋਇਆ, ਕਾਫੀ ਬਵਾਲ ਮਚਿਆ ਹੋਇਆ, ਪੰਜਾਬ ਦੀ ਸਿਆਸਤ ਲਗਾਤਾਰ ਭਖੀ ਹੋਈ ਹੈ। ਇਸੇ ਵਿਚਾਲੇ ਡੇਰਾ ਬਾਬਾ ਨਾਨਕ ਬੀਤੇ ਦਿਨੀ ਝੜਪ ਹੁੰਦੀ ਹੈ, ਪੱਗਾਂ ਉਤਰ ਜਾਂਦੀਆਂ ਨੇ ਤੇ ਫਿਰ ਆਪ ਐਮਐਲਏ ਦਾ ਦਸਤਾਰ ਨੂੰ ਲੈ ਕੇ ਇੱਕ ਵਿਵਾਦਿਤ ਬਿਆਨ ਆਉਂਦਾ ਹੈ, ਜਿਸ ਨੇ ਕਾਫੀ ਬਵਾਲ ਮਚਾ ਦਿੱਤਾ। ਅਕਾਲ ਤਖਤ ਤੇ ਵੀ ਮਾਮਲਾ ਪਹੁੰਚਦਾ ਹੈ, ਹਰ ਇੱਕ ਦੇ ਵੱਲੋਂ ਇਸ ਦੀ ਨਿਖੇਧੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਹੁਣ ਗੁਰਦੀਪ ਬਾਠ ਨੇ ਮਾਫੀ ਮੰਗ ਲਈ ਹੈ। ਕੀ ਬੋਲੇ ਨੇ ਆਪਣੇ ਬਿਆਨ ਨੂੰ ਲੈ ਕੇ ਆਪ ਐਮਐਲਏ, ਇਸ ਦੇ ਉੱਤੇ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਵੱਖ-ਵੱਖ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਨੀ ਬਣਦੀ ਹੈ, ਉਹਨਾਂ ਦੇ ਬਾਰੇ ਵੀ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਗੁਰਦੀਪ ਬਾਠ ਦਾ ਬਿਆਨ ਆਉਂਦਾ ਹੈ ਦਸਤਾਰ ਨੂੰ ਲੈ ਕੇ, ਪੱਗ ਨੂੰ ਲੈ ਕੇ ਤੇ ਕਾਫੀ ਬਵਾਲ ਮਚ ਜਾਂਦਾ ਤੇ ਅੱਜ ਉਹਨਾਂ ਦੇ ਵੱਲੋਂ ਮਾਫੀ ਵੀ ਮੰਗ ਲਈ ਜਾਂਦੀ ਹੈ। ਪਹਿਲਾਂ ਅਜਿਹੇ ਬਿਆਨ ਦਿੰਦੇ ਹੀ ਕਿਉਂ ਨੇ, ਫਿਰ ਜਦੋਂ ਮੁੜ ਕੇ ਮਾਫੀਆਂ ਮੰਗਣੀਆਂ ਪੈਂਦੀਆਂ ਨੇ, ਅਕਾਲ ਤਖਤ ਤੇ ਵੀ ਇਹ ਮਾਮਲਾ ਪਹੁੰਚਦਾ ਹੈ।
ਗੁਰਦੀਪ ਬਾਠ ਜਿਹੜਾ ਕਿਸੇ ਵੇਲੇ ਸੁਖਵਿੰਦਰ ਸਿੰਘ ਸੁੱਖੀ ਦਾ ਆਪਣਾ ਬੜਾ ਮੁੱਛ ਦਾ ਵਾਲ ਹੁੰਦਾ ਸੀਗਾ ਤੇ ਸੁੱਖੀ ਰੰਧਾਵੇ ਦੇ ਮੁੰਡੇ ਨੇ ਕੱਲ੍ਹ ਕਿਹਾ ਸੀ ਵੀ ਕਿਸੇ ਵੇਲੇ ਸਾਡੇ ਚਰਨਾਂ 'ਚ ਆ ਕੇ ਬੈਠਦਾ ਸੀ ਤੇ ਅੱਜ ਬਕਾਇਦਾ ਤੌਰ ਤੇ ਐਮਐਲਏ ਬਣ ਗਿਆ ਤੇ ਫਿਰ ਕੀ ਹੋਇਆ
ਜੀ।
ਔਰ ਉਹਦੇ ਤੇ ਗੁਰਦੀਪ ਬਾਠ ਨੇ ਇੰਨੀ ਰੰਧਾਵੇ, ਗੁਰਦੀਪ ਰੰਧਾਵੇ ਨੇ ਇੰਨੀ ਗੱਲ ਕਹੀ ਆ ਵੀ ਵੇਖੋ ਇਹ ਵਰਕਰਾਂ ਨੂੰ ਇਹ ਸਮਝਦੇ ਸਾਡੇ ਪੈਰਾਂ 'ਚ ਆ ਕੇ ਬਹਿੰਦੇ ਸੀ, ਇੰਨੀ ਕੁ ਵਰਕਰਾਂ ਦਾ ਸਤਿਕਾਰ ਇਹਨਾਂ 'ਚ ਹੈਗਾ। ਤੇ ਗੁਰਦੀਪ ਰੰਧਾਵਾ ਤੇ ਸੁਖਵਿੰਦਰ ਰੰਧਾਵਾ ਜਿਹੜੀਆਂ ਬਾਈ ਇਲੈਕਸ਼ਨ ਹੋਈ ਸੀ ਐਤਕੀ, ਕੋਈ ਸੁੱਖੀ ਰੰਧਾਵਾ 2022 ਦੇ ਵਿੱਚ ਇੱਥੋਂ ਜਿੱਤਿਆ ਸੀ, ਮੁੜ ਕੇ ਇਹਨੇ 2024 ਚ ਜਦੋਂ ਲੋਕ ਸਭਾ ਦੀ ਚੋਣ ਦੀ ਟਿਕਟ ਦਿੱਤੀ ਤੇ ਇਹ ਜਿੱਤ ਗਿਆ ਤੇ ਐਮਪੀ ਬਣ ਗਿਆ ਤੇ ਇਹਨੇ ਐਮਐਲਏ ਸ਼ਿਪ ਤੋਂ ਅਸਤੀਫਾ ਦੇ ਦਿੱਤਾ। ਉੱਥੋਂ ਇਹਨਾਂ ਦੀ ਪਤਨੀ ਖੜੀ ਸੀ। ਵੇਖੋ ਕਾਂਗਰਸ ਦੀਆਂ ਕਰਤੂਤਾਂ, ਪਹਿਲਾਂ ਇਹਨਾਂ ਨੂੰ ਵਰਕਰ ਦੀਦਾ ਹੀ ਕੋਈ ਨਹੀਂ, ਆਪਣੇ ਪਰਿਵਾਰਕ ਮੈਂਬਰ ਦੀਦੇ ਆ, ਕਦੀ ਮੁੰਡਾ ਦੀਦਾ ਤੇ ਕਦੀ ਘਰ ਵਾਲੀ ਦੀਦੀ, ਕਦੀ ਭਤੀਜਾ ਦੀਦਾ ਤੇ ਕਦੀ ਮਾਂ ਦੀਦੀ, ਕਦੀ ਪਿਓ ਦੀਦਾ ਇਹਨਾਂ ਨੂੰ। ਤੇ ਉਹ ਗੁਰਦੀਪ ਬਾਠ ਜਿਹੜੇ aam admi party ਦੇ ਉਮੀਦਵਾਰ ਸੀਗੇ, ਉਹਨਾਂ ਨੇ ਇਹਨਾਂ ਨੂੰ ਹਰਾ ਦਿੱਤਾ, ਹਰਾ ਕੇ ਉਹ ਐਮਐਲਏ ਬਣ ਗਏ ਬਾਈ ਇਲੈਕਸ਼ਨ ਦੇ ਵਿੱਚ। ਬਾਈ ਇਲੈਕਸ਼ਨ ਦੇ ਐਮਐਲਏ ਬਣਨ ਤੋਂ ਬਾਅਦ ਐਮਐਲਏ ਫਿਰ ਵੁੱਕਤ ਆਪਣੇ ਹਲਕੇ 'ਚ ਹੁੰਦੀ ਹੈ ਡੇਰੇ ਬਾਬਾ ਨਾਨਕ ਦੇ ਵਿੱਚ।
ਬਿਲਕੁਲ।
ਇਹਦੇ ਵਿੱਚ ਜੇ ਕਹਿ ਦਈਏ ਤੇ ਸੁੱਚਾ ਸਿੰਘ ਲੰਗਾਹ ਭਾਵੇਂ ਅੰਦਰ ਖਾਤੇ ਉਹ ਵੀ ਸੁੱਖੀ ਰੰਧਾਵਾ ਦੇ ਬੱਲਾ ਟੋਟੀ ਖਿਲਾਫ ਸੀ, ਉਹਨੇ ਹੋ ਸਕਦਾ ਵਾ ਵੀ ਗੁਰਦੀਪ ਸਿੰਘ ਰੰਧਾਵਾ ਦੀ ਮਦਦ ਕੀਤੀ ਹੋਵੇ।
ਜੇ ਸੁੱਚਾ ਸਿੰਘ ਲਗਾ, ਭਾਵੇਂ ਜਿੱਦਾਂ ਦਾ ਮਰਜ਼ੀ ਆ, ਉਹਦਾ ਆਪਣੇ ਹਲਕੇ 'ਚ ਆਧਾਰ ਹੈਗਾ, ਲੋਕ ਉਹਦੇ ਨਾਲ ਹੈਗੇ ਨੇ। ਅੱਜ ਵੀ ਜੇ ਕਿਤੇ ਉਹ ਮੀਟਿੰਗ ਕਰੇ ਜਾਂ ਰੈਲੀ ਕਰੇ, ਉਹਦੇ ਵਾਸਤੇ 200, 400, 500 ਬੰਦਾ ਇਕੱਠਾ ਕਰਨਾ ਕੋਈ ਬਹੁਤਾ ਮੁਸ਼ਕਲ ਨਹੀਂ। ਹੁਣ ਸੁੱਖੀ ਰੰਧਾਵੇ ਦੀ ਜਿਹੜੀ ਕੱਲ ਇਹਨਾਂ ਨੇ ਪਰਸੋਂ ਨੋਮੀਨੇਸ਼ਨ ਕੀਤੀ ਆ, ਨੋਮੀਨੇਸ਼ਨ ਦੇ ਵਿੱਚ ਕਾਂਗਰਸੀਆਂ ਦੀ ਤੇ ਆਮ ਆਦਮੀ ਪਾਰਟੀਆਂ ਦੀ ਝੜਪ ਹੋਈ ਆ ਤੇ ਉਹਦੇ ਵਿੱਚ ਜਿਹੜੇ ਕਾਂਗਰਸੀ ਵਰਕਰ ਸੀ ਜਾਂ ਉਮੀਦਵਾਰ ਸੀ, ਉਹਨਾਂ ਦੀਆਂ ਦਸਤਾਰਾਂ ਵੀ ਖਿੱਲਰੀਆਂ ਨੇ
ਜੀ।
ਉਸ ਦਸਤਾਰਾਂ ਨੂੰ ਲੈ ਕੇ ਗੁਰਦੀਪ ਰੰਧਾਵਾ ਨੂੰ ਪੁੱਛਿਆ ਮੀਡੀਆ ਨੇ ਵੀ ਦਸਤਾਰਾਂ ਲੱਥੀਆਂ, ਤੇ ਕਹਿੰਦਾ ਦਸਤਾਰਾਂ 'ਚ ਕਿਹੜੇ ਕਿੱਲ ਲੱਗੇ ਹੁੰਦੇ ਆ, ਲਹਿ ਗਈਆਂ ਤੇ ਫਿਰ ਕੀ ਹੋਇਆ, ਦਸਤਾਰਾਂ ਲਹਿੰਦੀਆਂ ਵੀ ਆ ਤੇ ਬੱਝਦੀਆਂ ਵੀ ਆ। ਹੁਣ ਸੁੱਖੀ ਰੰਧਾਵੇ ਨੇ ਗੱਲ ਕਹੀ ਵੀ ਅਸੀਂ 295 ਦਾ ਮੁਕੱਦਮਾ ਵੀ ਦਰਜ ਕਰਾਵਾਂਗੇ ਤੇ ਨਾਲ ਅਕਾਲ ਤਖਤ ਤੇ ਉਹਨਾਂ ਸ਼ਿਕਾਇਤ ਵੀ ਕੀਤੀ। ਅਕਾਲ ਤਖਤ ਦੇ ਜਥੇਦਾਰ ਨੇ ਗੱਲ ਕਹੀ ਵੀ ਸ਼ਿਕਾਇਤ ਤੇ ਜ਼ਰੂਰ ਆਈ ਆ, ਪਰ ਇਹਨਾਂ ਦੀ ਸਿਆਸਤ ਦੇ ਵਿੱਚ ਨਾਲ ਸਾਡਾ ਕੋਈ ਕਿਸੇ ਪ੍ਰਕਾਰ ਦਾ ਸਰੋਕਾਰ ਨਹੀਂ
ਜੀ।
ਜਿੱਥੇ ਦਸਤਾਰ ਦਾ ਮਾਮਲਾ ਵਾ, ਉਹ ਮੰਗ ਪੱਤਰ ਦੇ ਕੇ ਦੇਖਦੇ ਕੀ ਕਰਨਾ ਵਾ, ਲੇਕਿਨ ਦਸਤਾਰ ਸਾਡੀ ਗੁਰੂ ਸਾਹਿਬ ਦੀ ਬਖਸ਼ੀ ਹੋਈ ਇੱਕ ਸ਼ਾਨ ਦਾ ਪ੍ਰਤੀਕ ਨਿਸ਼ਾਨੀ ਹੈ ਸਾਡੀ। ਤੇ ਜਿਹੜੇ ਗੁਰਦੀਪ ਰੰਧਾਵਾ ਨੇ ਇੰਨੀ ਗੱਲ ਕਹੀ ਆ ਵੀ ਕਿਹੜੀਆਂ ਮੇਖਾਂ ਲੱਗੀਆਂ ਨੇ, ਕਿਹੜੇ ਕਿੱਲ ਲੱਗੇ ਨੇ, ਇਹ ਹੰਕਾਰ ਦਾ ਸਿਖਰ ਆ ਉਹਦਾ। ਪਰ ਉਹਨਾਂ ਨੂੰ ਇੱਕ ਸੁਨੇਹਾ ਵੀ ਭੇਜ ਦਿੱਤਾ ਵੀ ਜਸਵੰਤ ਪਾਲ ਤੇ ਲਖਪਤ ਰਾਏ ਜਿਨ੍ਹਾਂ ਦਸਤਾਰ ਤੇ ਟਿੱਪਣੀ ਕੀਤੀ ਸੀ, ਇਤਿਹਾਸ ਦੇ ਪੰਨਿਆਂ ਤੋਂ ਉਹਨਾਂ ਦਾ ਕੀ ਜ਼ਿਕਰ ਆਉਂਦਾ ਉਹ ਵੀ ਪੜ੍ਹ ਲਓ, ਤੇ ਬੜੀ ਵੱਡੀ ਗੱਲ ਆ
ਜੀ।
ਜਥੇਦਾਰ ਦੀ ਸਿੱਧੀ ਧਮਕੀ ਆ ਉਹਨੂੰ ਵੀ ਭਾਈ ਜਿਹੜੀ ਤੂੰ ਗੱਲ ਕੀਤੀ ਹੈ ਇਹਦੇ ਸਿੱਟੇ ਬੜੇ ਮਾੜੇ ਨਿਕਲਣੇ। ਹੁਣ ਜਥੇਦਾਰ ਦੀ ਧਮਕੀ ਵੀ ਆ ਗਈ। ਜਿਹੜੇ ਸ਼੍ਰੋਮਣੀ ਕਮੇਟੀ ਦੇ ਬੁਲਾਰੇ ਨੇ ਗੁਰਚਰਨ ਸਿੰਘ ਗਰੇਵਾਲ, ਉਹਨਾਂ ਵੀ ਕਹਿ ਦਿੱਤਾ ਵੀ ਭਾਈ ਐਮਐਲਏ ਬਣ ਕੇ ਤੂੰ ਕੀ ਮਹਾਨ ਨਹੀਂ ਬਣ ਗਿਆ, ਸਾਰੀ ਦੁਨੀਆ 'ਚ ਲੋਕ ਐਮਐਲਏ ਬਣਦੇ ਆ, ਜਿਹੜਾ ਤੂੰ ਕਹਿੰਦਾ ਵੀ ਇਹ ਕਿੱਲ ਨਹੀਂ ਗੱਡੇ, ਇੱਥੇ ਕਿੱਲ ਨਹੀਂ ਗੱਡੇ ਜਾਂਦੇ, ਇਹ ਆਨ ਤੇ ਸ਼ਾਨ ਦਾ ਪ੍ਰਤੀਕ ਆ ਤੇ ਇਹਨੂੰ ਤੂੰ ਜੋ ਕਿਹਾ ਉਹ ਗਲਤ ਕਿਹਾ
ਜੀ।
ਹੁਣ ਗੁਰਦੀਪ ਰੰਧਾਵਾ ਨੇ ਇੱਕ YouTube channel ਨਾਲ ਗੱਲਬਾਤ ਕਰਦੇ ਜਿਹੜੀ ਗੱਲ ਕਹੀ ਆ, ਉਹਨੇ ਕਿਹਾ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਉੱਤੇ ਦਸਤਾਰਾਂ ਲੱਥੀਆਂ ਨੇ ਤੇ ਅਸੀਂ ਇਹ ਦਸਤਾਰਾਂ ਧੋ ਬਣਾ ਕੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਗੁਰੂ ਘਰ ਜਿਹੜਾ ਸਾਡਾ ਡੇਰਾ ਸਾਹਿਬ ਗੁਰਦੁਆਰਾ ਵਾ, ਉੱਥੇ ਜਾ ਕੇ ਗੁਰੂ ਚਰਨਾਂ 'ਚ ਰੱਖ ਦਿਆਂਗੇ, ਜਿਹਦੀ ਕੋਈ ਦਸਤਾਰ ਹੈਗੀ ਉਹ ਪਛਾਣ ਕੇ ਆਪਣੀ ਦਸਤਾਰ ਉੱਥੋਂ ਲਿਜਾ ਸਕਦਾ। ਅਸੀਂ ਨਹੀਂ ਕਹਿੰਦੇ ਸਾਡੇ ਕੋਲ ਲੈ ਕੇ ਜਾਓ, ਲੇਕਿਨ ਨਾਲ ਉਹਨਾਂ ਮਾਫੀ ਮੰਗੀ ਆ ਵੀ ਮੇਰੇ ਕੋਲ ਜਿਹੜੇ ਬੋਲ ਕਬੋਲ ਨਿਕਲੇ ਨੇ ਉਹ ਕਾਹਲੀ 'ਚ ਨਿਕਲ ਗਏ ਨੇ ਤੇ ਮੈਂ ਉਹਦੀ ਮਾਫੀ ਚਾਹੁੰਦਾ ਵਾਂ।
ਦਸਤਾਰ ਦਾ ਮੈਂ ਵੀ ਸਤਿਕਾਰ ਕਰਦਾ, ਮੇਰਾ ਆਪਣਾ ਅੱਧਾ ਪਰਿਵਾਰ ਜਿਹੜਾ ਵਾ ਉਹ ਅੰਮ੍ਰਿਤਧਾਰੀ ਹੈ। ਪਰ ਗੁਰਦੀਪ ਸਿੰਘ ਰੰਧਾਵਾ ਆਪ ਤੇ ਦਾੜ੍ਹੀ ਕੱਟਾ ਨਾ, ਆਪ ਤੇ ਪਤਿਤ ਆ ਨਾ, ਆਪ ਤੇ ਸਿੱਖ ਨਹੀਂ ਨਾ ਹੈਗਾ। ਇਸ ਕਰਕੇ ਜਥੇਦਾਰ ਨੇ ਜਿਹੜੀ ਗੱਲ ਕਹੀ ਆ ਨਾ, ਇਸੇ ਕਰਕੇ ਇੰਨੀ ਗੱਲ ਕਹੀ ਵੀ ਬੁਲਾ ਇਹਨੂੰ ਸਕਦੇ ਨਹੀਂ ਅਕਾਲ ਤਖਤ ਤੇ ਅਸੀਂ। ਤੇ ਉਹ ਜਸਪਤ ਰਾਏ ਤੇ ਲਖਪਤ ਰਾਏ ਦਾ ਹਵਾਲਾ ਜ਼ਰੂਰ ਦੇ ਦਿੱਤਾ ਕਿ ਕਿੱਦਾਂ ਸਿੱਖਾਂ ਨੇ ਫਿਰ ਉਹਨਾਂ ਦੀਆਂ ਧੌਣਾਂ ਲਾਹਤੀਆਂ ਸੀਗੀਆਂ। ਹੁਣ ਇਹ ਉਹਦੇ ਵਾਸਤੇ ਬੜੀ ਵੱਡੀ ਚੁਣੌਤੀ ਆ ਗੁਰਦੀਪ ਰੰਧਾਵੇ ਵਾਸਤੇ। ਲੇਕਿਨ ਗੁਰਦੀਪ ਰੰਧਾਵੇ ਨੇ ਮਾਫੀ ਮੰਗ ਕੇ ਆਪਣਾ ਪੱਲਾ ਤੇ ਝਾੜ ਲਿਆ ਹਾਲ ਦੀ ਘੜੀ, ਲੇਕਿਨ ਉਹਨੂੰ ਅਕਾਲ ਤਖਤ ਤੇ ਆਪਣੇ ਮਾਫੀਨਾਮਾ ਦੇਣਾ ਪਊਗਾ।
ਜੀ। ਬਿਲਕੁਲ।
ਸਾਡਾ ਸੁਝਾਅ ਆ, ਭਾਵੇਂ ਉਹਨੂੰ ਅਕਾਲ ਤਖਤ ਬੁਲਾਵੇ ਜਾਂ ਨਾ ਬੁਲਾਵੇ, ਆਪਣਾ ਮਾਫੀਨਾਮਾ ਅਕਾਲ ਤਖਤ ਤੇ ਜ਼ਰੂਰ ਜਮ੍ਹਾਂ ਕਰਾਵੇ ਵੀ ਮੇਰੇ ਤੋਂ ਗਲਤੀ ਹੋਈ ਆ, ਆਇੰਦਾ ਗਲਤੀ ਨਹੀਂ ਹੋਏਗੀ। ਅਸੀਂ ਦਸਤਾਰ ਦੀ ਆਨ ਤੇ ਸ਼ਾਨ ਨੂੰ ਜਾਣਦੇ ਹਾਂ। ਉਹ ਕਾਹਲੀ 'ਚ ਮੇਰੇ ਮੂੰਹੋਂ ਸ਼ਬਦ ਨਿਕਲ ਗਏ, ਮੈਂ ਉਹਦੇ ਮਾਫੀ ਮੰਗਦਾ ਵਾਂ। ਤੇ ਅਕਾਲ ਤਖਤ ਜਿਹੜਾ ਇਹ ਬਖਸ਼ਿੰਦ ਤਖਤ ਆ, ਇੱਥੋਂ ਲੋਕ ਬਖਸ਼ੇ ਜਾਂਦੇ ਨੇ। ਇੱਥੇ ਸਿਰਫ ਜਿਹੜਾ ਚੜ੍ਹ ਕੇ ਆਵੇ ਤੇ ਉਹਦੇ ਵਾਸਤੇ ਤੇਗ ਆ, ਤੇ ਜਿਹੜਾ ਝੁੱਕ ਕੇ ਆਵੇ ਉਹਦੇ ਵਾਸਤੇ ਦੇਗ ਆ। ਇਸ ਕਰਕੇ ਗੁਰਦੀਪ ਸਿੰਘ ਰੰਧਾਵਾ ਨੇ ਮਾਫੀ ਤੇ ਮੰਗ ਲਈ ਆ। ਹੁਣ ਮਾਫੀ ਅਕਾਲ ਤਖਤ ਨੂੰ ਉਹਦੀ ਪ੍ਰਵਾਨ ਹੁੰਦੀ ਹੈ ਜਾਂ ਨਹੀਂ ਹੁੰਦੀ, ਜਾਂ ਲਿਖਤੀ ਮਾਫੀ ਮੰਗਦਾ ਕਿ ਨਹੀਂ ਮੰਗਦਾ, ਲੇਕਿਨ ਜਿਹੜੀ ਗੱਲ ਜਥੇਦਾਰ ਨੇ ਕਹੀ ਉਹ ਬੜੀ ਵੱਡੀ ਗੱਲ ਕਹਿ ਦਿੱਤੀ ਹੈ ਲਖਪਤ ਰਾਏ ਤੇ ਜਸਪਤ ਰਾਏ। ਗੁਰਦੀਪ ਰੰਧਾਵੇ ਦੀ ਤੁਲਨਾ ਲਖਪਤ ਰਾਏ ਤੇ ਜਸਪਤ ਰਾਏ ਨਾਲ ਕੀਤੀ ਆ। ਚਲੋ ਦੇਖਦੇ ਹਾਂ ਜੀ ਕੀ ਬਣਦਾ ਵਾ। ਲੇਕਿਨ ਜਿਸ ਤਰੀਕੇ ਨਾਲ ਗੁਰਦੀਪ ਰੰਧਾਵਾ ਕਹਿੰਦਾ ਵੀ ਅਸੀਂ ਦਸਤਾਰਾਂ ਧੋ ਬਣਾ ਕੇ ਪ੍ਰੈਸ ਕਰਕੇ ਤੇ ਬਕਾਇਦਾ ਤੌਰ ਤੇ ਬਾਬੇ ਨਾਨਕ ਦੇ ਦਰਬਾਰ 'ਚ ਰੱਖ ਦਾਂਗੇ, ਜਿਹਦੀ ਆ ਕੋਈ ਪਛਾਣ ਕੇ ਲਿਜਾ ਸਕਦਾ ਵਾ। ਤੇ ਮੈਂ ਸੋਚਦਾ ਵੀ ਜੇ ਬਾਬੇ ਨਾਨਕ ਦੀ ਤੁਹਾਨੂੰ ਇੰਨੀ ਕਦਰ ਹੈ, ਤੁਸੀਂ ਲੜਾਈ ਕਿਉਂ ਕੀਤੀ?
ਜੀ।
ਅੱਜ ਦੀ ਡੇਟ ਦੇ ਵਿੱਚ ਜਿਹੜਾ ਹੈਗਾ ਵਾ ਸਾਡਾ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਤੇ ਅਜਨਾਲਾ, ਇੱਥੋਂ ਦੇ ਕਾਂਗਰਸੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਦਾ ਬਾਈਕਾਟ ਕਰ ਦਿੱਤਾ ਵੀ ਜਿਸ ਤਰੀਕੇ ਨਾਲ ਗੋਲੀਆਂ ਵੀ ਚਲਾਉਂਦੇ ਹੋ, ਬੰਦੇ ਵੀ ਮਾਰਦੇ ਹੋ, ਤੇ ਜੋ ਕੁਝ ਤੁਸੀਂ ਕਰ ਰਹੇ ਹੋ ਗਲਤ ਕਰ ਰਹੇ ਹੋ। ਕੱਲ੍ਹ ਤਲਬੀਰ ਗਿੱਲ ਨੇ ਕਿਹਾ ਸੀ ਨਾ ਕਾਂਗਰਸੀਆਂ ਕੋਲੇ ਤੇ ਨਾ ਅਕਾਲੀਆਂ ਕੋਲੇ ਇੱਥੇ ਬੰਦੇ ਹੀ ਨਹੀਂ ਹੈਗੇ ਖੜ੍ਹੇ ਕਰਨ ਵਾਸਤੇ, ਇਹ ਜਾਣ ਕੇ ਪਖੰਡਬਾਜ਼ੀ ਕਰਨ ਡਏ ਨੇ।
ਜੀ।
ਪਰ ਗਈ ਸੀ ਬੂਹਾ ਖੁਲ੍ਹਾਉਣ ਵਾਸਤੇ, ਬੂਹਾ ਖੋਲ੍ਹਿਆ ਨਹੀਂ ਕਿਸੇ ਨੇ। ਇਸ ਕਰਕੇ ਗਨੀਵ ਕੌਰ ਨੇ ਵੀ ਆਪਣੀ ਤਸਵੀਰ ਇੱਕ ਅਖਬਾਰ ਛਪਵਾ ਲਈ ਹੈ ਵੀ ਆਪਣੇ ਬੰਦੇ ਖੜ੍ਹੇ ਕਰਤੇ ਵੀ ਮੇਰੇ ਆਹ ਉਮੀਦਵਾਰ ਸੀ, ਇਹਨਾਂ ਨੂੰ ਨੋਮੀਨੇਸ਼ਨ ਦਾਖਲ ਨਹੀਂ ਕਰਨ ਦਿੱਤੀ ਗਈ। ਤੇ ਜੇ ਇਹਨਾਂ ਚੋਣਾਂ ਦਾ ਬਾਈਕਾਟ ਵਿਰੋਧੀ ਧਿਰ ਨੇ ਕਰਤਾ ਤੇ ਫਿਰ ਤੁਕ ਕੋਈ ਚੋਣਾਂ ਦੀ ਬਣਦੀ ਨਹੀਂ, ਫਿਰ 1992 ਵਾਲੀ ਵਿਧਾਨ ਸਭਾ ਚੋਣ ਹੀ ਆ।
ਵੀ 300-300 ਵੋਟਾਂ ਲੈ ਕੇ ਲੋਕ MLA ਬਣੇ ਸੀਗੇ ਜੀ।
ਬਿਲਕੁਲ, ਇੰਨੀ ਹਾਈ ਪ੍ਰੋਫਾਈਲ ਚੋਣ ਹੈ ਤੇ ਨਹੀਂ ਹੈ, ਪਰ ਜਿਸ ਤਰੀਕੇ ਨਾਲ ਮਾਹੌਲ ਬਣਿਆ ਹੋਇਆ ਹੈ, ਕਾਫੀ ਚਰਚਾ ਦਾ ਵਿਸ਼ਾ ਬਣ ਗਈ ਹੈ ਕਿ ਸਾਰਿਆਂ ਦਾ ਧਿਆਨ ਇਸ ਵੇਲੇ ਨੂੰ ਹੋ ਗਿਆ, ਖਿੱਚ ਲਿਆ ਇਹਨਾਂ ਨੇ। ਬਾਕੀ gurdeepbath ਦੀ ਗੱਲ ਆ ਜਾਂ ਹੋਰ ਵੀ ਮੰਤਰੀਆਂ ਦੀ ਗੱਲ ਆ, ਇਹ ਉਸ ਵੇਲੇ ਨਾਪ ਤੋਲ ਕੇ ਬੋਲਦੇ ਨਹੀਂ, ਫਿਰ ਇਹਨਾਂ ਨੂੰ ਪਛਤਾਉਣਾ ਪੈਂਦਾ। ਦੇਖੋ ਹੁਣ ਅੱਗੇ ਕੀ ਕਰਦੇ ਨੇ, ਕੱਲ੍ਹ ਤੱਕ ਸਾਹਿਬ ਤੇ ਇਹਨਾਂ ਨੂੰ ਬੁਲਾਇਆ ਜਾਂਦਾ ਜਾਂ ਫਿਰ ਖੁਦ ਜਾ ਕੇ ਮਾਫੀ ਮੰਗਦੇ ਨੇ, ਤਾਂ ਆਉਂਦੇ ਸਮੇਂ ਨੂੰ ਪਤਾ ਲੱਗੇਗਾ। ਪਰ ਸਭ ਭਾਜਪਾ ਦੀ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਉਹਨਾਂ ਦੀ ਰਾਜਨੀਤੀ ਕਿੰਨੀ ਕੁ ਨਿਰਧਾਰਤ ਹੈ ਤੇ ਜਿੰਨੇ ਕੁ ਉਹਨਾਂ ਦੇ ਪੈਰ ਹੈ ਤਾਂ ਸਾਰਿਆਂ ਨੂੰ ਹੀ ਪਤਾ ਹੈ, ਪਰ ਹਾਈ ਕਮਾਨ ਕੁਝ ਅਜਿਹੇ ਫੈਸਲੇ ਬਹੁਤ ਵਾਰੀ ਲੈ ਲੈਂਦਾ ਹੈ ਪੰਜਾਬ ਦੇ ਵਿੱਚ ਇਹ ਕੁਝ ਕਰਨ ਦੇ ਲਈ ਜਾਂ ਪੰਜਾਬ ਨੂੰ ਲੈ ਕੇ, ਤੇ ਫਿਰ ਬਾਅਦ ਚੋਂ ਪੰਜਾਬ ਭਾਜਪਾ ਨੂੰ ਉਸ ਚੀਜ਼ ਨੂੰ ਲੈ ਕੇ ਪਛਤਾਉਣਾ ਪੈਂਦਾ, ਉਹਨਾਂ ਨੂੰ ਪਿੱਛੇ ਹਟਣਾ ਪੈਂਦਾ ਤੇ ਸਪਸ਼ਟੀਕਰਨ ਵੀ ਦੇਣੇ ਪੈਂਦੇ ਨੇ। ਇਦਾਂ ਦਾ ਹੀ ਮਾਮਲਾ ਹੁਣ ਗੰਗ ਨਹਿਰ ਦੀ ਸ਼ਤਾਬਦੀ ਦਾ ਵੀ ਦੇਖਣ ਨੂੰ ਮਿਲਿਆ ਕਿ ਪੰਜਾਬ ਦੀ ਧਰਤੀ ਤੇ ਮਨਾਉਣ ਲਈ ਸਮਾਗਮ ਜਿਹੜਾ ਰੱਖਿਆ ਗਿਆ, ਪਰ ਜਦੋਂ ਵਿਰੋਧ ਹੋਇਆ ਤੇ ਫਿਰ ਕੇਂਦਰੀ ਮੰਤਰੀ ਵੀ ਆਏ ਹੋਏ ਸੀ ਪੰਜਾਬ ਤੇ ਉਸੇ ਹੀ ਪੈਰੀ ਉਹਨਾਂ ਨੂੰ ਵਾਪਸ ਬੁਲਾ ਲਿਆ ਕਿ ਸਮਾਗਮ ਨਹੀਂ ਹੋਣ ਜਾ ਰਿਹਾ, ਤੇ ਸੁਨੀਲ ਜਾਖੜ ਨੂੰ ਹੁਣ ਸਪਸ਼ਟੀਕਰਨ ਦੇਣਾ ਪਿਆ। ਪਹਿਲਾਂ ਭਾਜਪਾ ਕੀ ਇਹ ਜੋਸ਼ ਦੇ ਵਿੱਚ ਆ ਕੇ ਫੈਸਲੇ ਲੈ ਲੈਂਦੀ ਹੈ ਤੇ ਫਿਰ ਵਾਪਸ ਵੀ ਕਰ ਲੈਂਦੀ ਹੈ। ਚੱਲ ਕੀ ਰਿਹਾ ਪੰਜਾਬ ਭਾਜਪਾ ਦੇ, ਬਾਅਦ ਚੋਂ ਉਹਨਾਂ ਨੂੰ ਸਪਸ਼ਟੀਕਰਨ ਦੇਣੇ ਪੈਂਦੇ ਨੇ ਕਿ ਹਾਈ ਕਮਾਨ ਦੇ ਨਾਲ ਕੋਈ ਤਾਲਮੇਲ ਨਹੀਂ ਹੈ ਇਹਨਾਂ ਦਾ।
ਜਿਹੜੇ ਸਾਡੇ ਮਾਨਯੋਗ ਕਾਂਗਰਸ ਚੋਂ ਗਏ ਆ ਨਾ, ਉਹਨਾਂ ਦੀਆਂ ਆਦਤਾਂ ਉਹੀ ਨੇ ਵੀ ਕਾਂਗਰਸ ਬੈਠੇ ਜੋ ਮਰਜ਼ੀ ਕਰਦੇ, ਜੋ ਮਰਜ਼ੀ ਕਹਿ ਦੇ, ਉੱਥੇ ਅਗਲੇ ਪਾਸੇ ਕੋਈ ਸੁਣਵਾਈ ਨਹੀਂ ਹੈਗੀ
ਜੀ।
ਲੇਕਿਨ ਇਹ ਭਾਜਪਾ ਵਾ, ਕੇਡਰ ਬੇਸਡ ਪਾਰਟੀ ਆ, ਇੱਥੇ ਹਰ ਜਿਹੜਾ ਇਹਨਾਂ ਦਾ ਨੁਮਾਇੰਦਾ ਵਾ, ਹਰ ਲੀਡਰ ਆ, ਹਰ ਵਰਕਰ ਆ, ਜਵਾਬਦੇਹ ਆ। ਜਿਸ ਤਰ੍ਹਾਂ ਇਹ ਪੰਨਾ ਪ੍ਰਭਾਰੀ ਲੈ ਕੇ ਚੋਣ ਲੜਦੇ ਨੇ, ਉਹ ਇਹਨਾਂ ਦਾ ਇੱਕ ਵਿਲੱਖਣ ਤਰੀਕਾ ਵਾ।
ਜੀ।
ਗੰਗ ਨਹਿਰ, ਬੇਸਿਕਲੀ ਗੰਗ ਨਹਿਰ 1921 ਦੇ ਵਿੱਚ ਬਕਾਇਦਾ ਤੌਰ ਤੇ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ ਤੇ 1927 ਚਾਲੂ ਕੀਤੀ ਗਈ ਸੀਗੀ। ਇਹਨਾਂ ਨੇ ਕੀ ਕੀਤਾ ਵੀ ਇਹਨਾਂ 5 ਦਸੰਬਰ ਤੇ 2025 ਨੂੰ ਕਹਿ ਦਿੱਤਾ ਵੀ ਇਹ ਜਿਹੜੀ ਗੰਗ ਨਹਿਰ ਇਹਨੂੰ ਸ਼ਤਾਬਦੀ ਬਣਾਈ ਗਈ, 100 ਸਾਲ ਹੋ ਗਈ। ਗੁਰਮੀਤ ਸਿੰਘ ਸੋਢੀ ਨੂੰ ਅੱਜ ਕੱਲ੍ਹ ਬੜਾ ਇਹਦਾ ਬੁਖਾਰ ਚੜਿਆ ਭਾਜਪਾ ਦਾ। ਉਹਨੇ ਕਹਿ ਦਿੱਤਾ ਕਿ ਗੰਗ ਨਹਿਰ ਦੀ ਅਸੀਂ ਸ਼ਤਾਬਦੀ ਮਨਾਵਾਂਗੇ ਤੇ ਸ਼ਤਾਬਦੀ ਵਿੱਚ ਸਾਡੇ ਕੇਂਦਰੀ ਮੰਤਰੀ ਅਰਜਨ ਰਾਮ ਮੇਘਵਾਲ ਉਹ ਸ਼ਾਮਲ ਹੋਣਗੇ। ਹੁਣ ਉਹਨਾਂ ਬਾਰੇ ਤੇ ਕਿਹਾ ਜਾਂਦਾ ਵੀ ਜਦੋਂ ਰਸਤੇ 'ਚ ਮੋੜ ਦਿੱਤਾ ਗਿਆ, ਭਾਈ ਤੁਸੀਂ ਚੱਲ ਜਾਓ, ਸਾਡਾ ਇਹਨਾਂ ਕੋਈ ਸਰੋਕਾਰ ਨਹੀਂ।
ਜੀ।
ਇੱਕ ਪਾਸੇ ਤੇ ਸਾਡੀ ਬਕਾਇਦਾ ਤੌਰ ਤੇ ਜੰਗ ਲੜੀ ਜਾ ਰਹੀ ਆ ਵੀ ਪੰਜਾਬ ਕੋਲੋਂ ਪਾਣੀ ਨਹੀਂ, ਪੰਜਾਬ ਨੂੰ ਬਰਬਾਦ ਕਰਨ ਵਾਸਤੇ ਪੰਜਾਬ ਤੋਂ ਪਾਣੀ ਖੋਹਿਆ ਜਾ ਰਿਹਾ ਵਾ, ਤੇ ਦੂਜੇ ਪਾਸੇ ਜੇ ਗੰਗ ਨਹਿਰ ਦੀ ਸ਼ਤਾਬਦੀ ਅਸੀਂ ਮਨਾਉਂਦੇ ਤੇ ਗੱਲ ਕਿਹੜੇ ਪਾਸੇ ਜਾਂਦੀ?
ਬਿਲਕੁਲ।
ਸੁਨੀਲ ਜਾਖੜ ਪ੍ਰਧਾਨ ਨੇ, ਭਾਵੇਂ ਅਧੂਰੇ ਪ੍ਰਧਾਨ ਹੈ ਤੇ ਭਾਵੇਂ ਪੂਰੇ ਪ੍ਰਧਾਨ ਨੇ, ਸੁਨੀਲ ਜਾਖੜ ਅੱਜ ਭਾਜਪਾ ਦੇ ਪ੍ਰਧਾਨ ਨੇ, ਕਿਸੇ ਵੇਲੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ।
ਜੀ।
ਉਹਨਾਂ ਨੇ ਇਹ ਗੱਲ ਕਹਿ ਕੇ ਕਹਾਣੀ ਖਤਮ ਕਰ ਦਿੱਤੀ ਵੀ ਜਿਹੜੇ ਵੀ ਵਿਅਕਤੀ ਨੇ ਇਹ ਫੈਸਲਾ ਲਿਆ ਸ਼ਤਾਬਦੀ ਮਨਾਉਣ ਦਾ, ਇਹ ਉਹਦਾ ਨਿੱਜੀ ਫੈਸਲਾ, ਇਹਦੇ ਨਾਲ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ। ਭਾਈ ਬੰਦਾ ਵੀ ਤੁਹਾਡਾ, ਐਲਾਨ ਵੀ ਉਹਨੇ ਕੀਤਾ, ਤੇ ਤੁਸੀਂ ਇੰਨੀ ਦੇਰ ਬਾਅਦ ਕਿਉਂ ਬੋਲੇ ਹੋ? ਤੁਸੀਂ ਕਿਉਂ ਨਹੀਂ ਉਹਦੇ ਖਿਲਾਫ ਕਾਰਵਾਈ ਕੀਤੀ? ਤੁਸੀਂ ਇੰਨੀ ਗੱਲ ਕਹਿ ਰਹੇ ਹੋ ਵੀ ਬਸ ਠੀਕ ਹੈ ਜੀ, ਵੇਖੋ ਸਾਡਾ ਕੋਈ ਸੰਬੰਧ ਨਹੀਂ, ਉਹਨਾਂ ਉਹ ਮਨਾ ਰਿਹਾ ਤੇ ਉਹਦੇ ਨਿੱਜੀ ਵਿਚਾਰ ਨੇ, ਉਹ ਨਿੱਜੀ ਪ੍ਰੋਗਰਾਮ ਆ। ਜੇ ਨਿੱਜੀ ਪ੍ਰੋਗਰਾਮ ਤੇ ਫਿਰ ਕੇਂਦਰੀ ਮੰਤਰੀ ਕਿਵੇਂ ਉੱਥੇ ਆ ਰਿਹਾ ਵਾ? ਜਿਹੜਾ ਗੁਰਮੀਤ ਸੋਢੀਆ ਹੁਣ ਆਪਣੇ ਬਿਆਨ ਤੋਂ ਭੱਜ ਰਿਹਾ। ਪਹਿਲਾਂ ਸ਼ਤਾਬਦੀ ਮਨਾਉਣ ਦੀ ਗੱਲ ਕਰਦੇ, ਉਹਨਾਂ ਨੇ ਅਸੀਂ ਪੂਜਾ ਹੀ ਕਰਨੀ ਸੀ ਉੱਥੇ। ਕਾਹਦੀ ਪੂਜਾ ਕਰਨੀ ਵੀ ਤੇਰੇ ਘਰ ਕਿਹੜਾ ਮੁੰਡੇ ਦਾ ਵਿਆਹ ਹੋਇਆ ਤੇ ਪੂਜਾ ਕਰਨੀ ਉੱਥੇ ਜਾ ਕੇ ਤੂੰ? ਇਸ ਕਰਕੇ ਇਹਨੇ ਜਿਹੜਾ ਗੁਰਮੀਤ ਸਿੰਘ ਸੋਢੀਆ, ਕੈਪਟਨ ਅਮਰਿੰਦਰ ਸਿੰਘ ਦਾ ਵੀ ਇਹਨੇ ਬੜਾ ਬੇੜਾ ਗਰਕ ਕੀਤਾ ਸੀਗਾ, ਹੁਣ ਭਾਜਪਾ ਦਾ ਵੀ ਬੇੜਾ ਗਰਕ ਕਰਦੇ ਆ ਗਿਆ। ਘੱਟੋ ਘੱਟ ਸਲਾਹ ਕਰ ਲਓ, ਪੁੱਛ ਲਓ ਵੀ ਅਸੀਂ ਆਹ ਕੰਮ ਕਰ ਲਈਏ, ਅਸੀਂ ਕਰੀਏ ਨਾ ਕਰੀਏ।
ਬਿਲਕੁਲ।
ਗੰਗ ਨਹਿਰ ਦੀ ਜਿਹੜੀ ਸ਼ਤਾਬਦੀ ਮਨਾਉਣੀ, ਉੱਥੋਂ ਭਾਜਪਾ ਨੇ ਆਪਣੇ ਆਪ ਨੂੰ ਬਿਲਕੁਲ ਤੋੜ ਵਿਛੋੜਾ ਕਰ ਲਿਆ ਵੀ ਸਾਡਾ ਇਹਨਾਂ ਕੋਈ ਸੰਬੰਧ ਨਹੀਂ, ਅਸੀਂ ਪੰਜਾਬ ਦੇ ਹੱਕ 'ਚ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਪਾਣੀਆਂ ਨਾਲ ਖੜੇ ਅਸੀਂ। ਪੰਜਾਬ ਕੋਲ ਫਾਲਤੂ ਪਾਣੀ ਨਹੀਂ ਜਿਹੜਾ ਅਸੀਂ ਕਿਸੇ ਨੂੰ ਦੇ ਸਕੀਏ, ਇਸ ਕਰਕੇ ਨਾ ਸਾਡੇ ਕੋਲ ਪਾਣੀ ਹੈਗਾ, ਨਾ ਅਸੀਂ ਦੇਣ ਦੇ ਹੱਕ 'ਚ। ਇਹ ਸ਼ਤਾਬਦੀ ਮਨਾਉਣ ਵਾਲੇ ਨੂੰ ਚਾਹੀਦਾ ਵੀ ਉਹ ਸੋਚ ਸਮਝ ਕੇ ਸ਼ਤਾਬਦੀ ਮਨਾਉਣ ਤਾਂ ਕਿ ਜਿਹੜੇ ਭਰਮ ਭੁਲੇਖੇ ਦੇ ਨਵੇਂ ਉੱਠੇ ਨਾ ਪੈਣ ਜੀ।
ਚਲੋ ਪਾਣੀਆਂ ਨੂੰ ਲੈ ਕੇ ਗੱਲ ਕਰੀਏ ਤਾਂ ਪਾਣੀਆਂ ਦੇ ਉੱਤੇ ਸਿਆਸਤ ਲਗਾਤਾਰ ਭਖੀ ਹੀ ਰਹਿੰਦੀ ਹੈ। ਪਰ ਸਾਹਿਬ, ਹਰਜੋਤ ਸਿੰਘ ਬੈਂਸ ਨੇ BBMB ਤੇ ਇੱਕ ਇਲਜ਼ਾਮ ਲਗਾਇਆ ਹੈ, ਕਹਿੰਦੇ ਨੰਗਲ ਦੇ ਵਿੱਚ ਸਾਡੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਨੂੰ BBMB ਜਿਹੜੀ ਉਹ ਫਿਰ ਰਹੀ ਹੈ, ਪਰ ਜਿਵੇਂ ਹੀ ਮੁੱਖ ਮੰਤਰੀ ਆਉਂਦੇ ਨੇ ਤੇ ਅਸੀਂ ਕਬਜ਼ਾ ਨਹੀਂ ਕਰਨ ਦੇਣਾ। BBMB ਦੇ ਨਾਲ ਵੀ ਕਾਫੀ ਰੌਲਾ ਪੰਜਾਬ ਸਰਕਾਰ ਦਾ ਰਹਿੰਦਾ, ਪਹਿਲਾਂ ਪੰਜਾਬ ਦੀਆਂ ਭਰਤੀਆਂ ਨੂੰ ਲੈ ਕੇ ਤੇ ਹੁਣ ਕਬਜ਼ਾ। ਕਿਹੜੀ ਜ਼ਮੀਨ ਦੇ ਉੱਤੇ BBMB ਕਬਜ਼ਾ ਕਰ ਰਹੀ ਹੈ ਤੇ ਜਿਹਦੇ ਉੱਤੇ ਹਰਜੋਤ ਬੈਂਸ ਇੰਨਾ ਤਿੱਖਾ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ?
ਜਿਹੜੀ BBM ਦੀ ਜ਼ਮੀਨ ਹੈ ਜੀ, ਉੱਤੇ ਤੁਸੀਂ ਜੋ ਮਰਜ਼ੀ ਕਰ ਲਓ, ਉੱਤੇ ਉਹਦਾ BBM ਨੇ ਕਬਜ਼ਾ ਕਰਨਾ ਹੀ ਕਰਨਾ, ਤੇ ਉੱਥੇ CISF ਜਾਂ ਲੱਗੀ ਆ, ਉਹਨੇ ਕਬਜ਼ਾ ਕਰਨਾ ਹੀ ਕਰਨਾ
ਜੀ।
ਉਹ ਜ਼ਮੀਨ ਉਹਨਾਂ ਦੀ ਆ। ਹਰਜੋਤ ਬੈਂਸ ਦੀਆਂ ਨਲਾਇਕੀਆਂ ਕਰਕੇ BBM ਜਿਹੜਾ ਵਾ ਉਹ ਕੇਂਦਰ ਸਰਕਾਰ ਦੀ ਝੋਲੀ 'ਚ ਗਿਆ। ਜੇ ਇਹ ਨਲਾਇਕੀਆਂ ਨਾ ਹੁੰਦੀਆਂ ਤੇ ਝੋਲੀ 'ਚ ਨਾ ਜਾਂਦਾ। ਇਸ ਮੰਚ ਤੋਂ ਅਸੀਂ ਕਹਿ ਰਹੇ ਸੀਗੇ ਵੀ ਇੱਥੇ ਬਹਿ ਕੇ ਧਰਨਾ ਦੇਣਾ ਬਕਾਇਦਾ ਤੌਰ ਤੇ, ਤੁਸੀਂ ਪਾਣੀ ਦੇ ਕੀ ਡੈਮ ਦੇ ਸਾਹਮਣੇ ਬਹਿ ਕੇ ਧਰਨਾ ਦੇਣ ਦੇ ਤੁਸੀਂ? ਡੈਮ ਤੁਹਾਡੀ ਮੰਗ ਕਿੱਥੋਂ ਪੂਰੀ ਕਰੂਗਾ?
ਤੁਹਾਡੀ ਜੇ ਮੰਗ ਕੇਂਦਰ ਸਰਕਾਰ ਕੋਲੇ ਤੇ ਕੇਂਦਰ ਸਰਕਾਰ ਦੇ ਬੂਹੇ ਅੱਗੇ ਜਾ ਕੇ ਬਹੋ
ਜੀ,
ਪਾਰਲੀਮੈਂਟ ਦੇ ਬੂਹੇ ਅੱਗੇ ਬਹੋ, ਪ੍ਰਧਾਨ ਮੰਤਰੀ ਦੇ ਬੂਹੇ ਅੱਗੇ ਬਹੋ, ਗ੍ਰਹਿ ਮੰਤਰੀ ਦੇ ਬੂਹੇ ਅੱਗੇ ਬਹੋ, ਇਰੀਗੇਸ਼ਨ ਮਿਨਿਸਟਰ ਦੇ ਬੂਹੇ ਅੱਗੇ ਬਹੋ, ਫੇਰ ਤਾਂ ਤੁਹਾਨੂੰ ਤੁਹਾਡਾ ਮਸਲਾ ਹੱਲ ਹੋ ਜਾਊਗਾ। ਜੇ ਤੁਸੀਂ ਕਹਿੰਦੇ ਮੁੱਖ ਮੰਤਰੀ ਸਾਹਿਬ ਆਉਂਦੇ ਅਸੀਂ ਜ਼ਮੀਨਾਂ ਦੇਣੀਆਂ, ਜ਼ਮੀਨਾਂ ਤੁਹਾਡੇ ਕੋਲ ਉਹਨਾਂ ਨੇ ਧੱਕੇ ਨਾਲ ਲੈ ਲੈਣੀਆਂ, ਤੁਸੀਂ ਕੱਖ ਨਹੀਂ ਕਰ ਸਕਣਾ। aam admi party ਬਾਰੇ ਕਿਹਾ ਜਾਂਦਾ ਵੀ ਭਾਜਪਾ ਦੀ ਤੇ ਆਰਐਸ ਦੀ ਬੀ ਟੀਮ ਹੈ। ਹੁਣ ਤੱਕ ਜਿੰਨੇ ਵੀ ਝਗੜੇ ਝਮੇਲੇ ਵਧੇ ਨੇ ਉਹ ਇਹਨਾਂ ਦੀਆਂ ਨਲਾਇਕੀਆਂ ਕਰਕੇ ਵਧੇ ਆ। ਪੀਯੂ ਦੇ ਵਿੱਚ, ਪੰਜਾਬ ਯੂਨੀਵਰਸਿਟੀ 'ਚ ਇਹਨਾਂ ਦਾ ਕੀ ਰੋਲ ਰਿਹਾ, ਸਰਕਾਰ ਕਿੱਥੇ ਖੜੀ ਸੀਗੀ? ਚੰਡੀਗੜ੍ਹ ਜਿਹੜਾ ਪੰਜਾਬ ਦੇ ਵਿਧਾਨ ਸਭਾ ਦੇਣ ਦੀ ਗੱਲ ਕੀਤੀ ਗਈ ਸੀ, 10 ਏਕੜ ਜ਼ਮੀਨ ਇਹ ਕਿੱਥੇ ਖੜੇ ਸੀਗੇ? ਚੰਡੀਗੜ੍ਹ ਨੂੰ ਬਕਾਇਦਾ ਤੌਰ ਤੇ ਵੱਖਰਾ ਸੂਬਾ ਬਣਾਉਣ ਦੀ ਗੱਲ ਚੱਲਦੀ ਹੈ, ਕਿੱਥੇ ਖੜੇ ਨੇ? ਪਹਿਲਾਂ ਆਪਣੀ ਸਥਿਤੀ ਸਪਸ਼ਟ ਕਰਨਾ। ਸਿਰਫ ਇਹ ਨਹੀਂ ਇੱਕ ਬਿਆਨ ਦੇ ਦਿੱਤਾ ਤੇ ਕੰਮ ਹੋ ਗਿਆ, ਬਿਆਨ ਨਹੀਂ ਦੇਣਾ ਪੈਂਦਾ, ਇਹਦੇ ਤੇ ਮਤੇ ਪਾਸ ਕਰਨੇ ਪੈਂਦੇ ਵਿਧਾਨ ਸਭਾ ਦੇ ਵਿੱਚ ਵੀ ਅਸੀਂ ਆਹ ਕੰਮ ਨਹੀਂ ਹੋਣ ਦੇਵਾਂਗੇ। ਉਹ ਮਤੇ ਦੀ ਕਾਪੀ ਗਵਰਨਰ ਕੋਲ ਸਾਈਨ ਕਰਵਾ ਕੇ ਤੇ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਸਭ ਨੂੰ ਭੇਜਣੀ ਪੈਂਦੀ ਹੈ। ਦੱਸਣਾ ਪੈਂਦਾ ਵੀ ਪੰਜਾਬ ਦੇ ਲੋਕਾਂ ਦੀ ਆਵਾਜ਼ ਇਹ ਗੱਲ ਕਹਿੰਦੀ ਹੈ, ਇਹ ਮਤਾ ਸਰਬਸੰਮਤੀ ਨਾਲ ਪਾਸ ਹੋਇਆ ਹੈ, ਮਤਾ ਬਹੁਤ ਸੰਮਤੀ ਨਾਲ ਪਾਸ ਹੋਇਆ ਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਜਿਹੜੀ ਉਹ ਵਿਧਾਨ ਸਭਾ ਵਾ।
ਜੀ।
ਇਸ ਕਰਕੇ ਹਰ ਮੈਂ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜੋ ਮਰਜ਼ੀ ਕਰ ਲੇ, ਜਿਹੜੀ ਕੰਸਰਨਡ ਬੀਬੀਐਮਬੀ ਨਾਲ ਜ਼ਮੀਨ ਆ ਉਹਨਾਂ ਉਹ ਧੱਕੇ ਨਾਲ ਵੀ ਲੈ ਲੈਣੀ ਤੇ ਪਿਆਰ ਨਾਲ ਵੀ ਲੈ ਲੈਣੀ ਹੈ ਤੇ ਹੇਰਾ ਫੇਰੀ ਨਾਲ ਵੀ ਲੈ ਲੈਣੀ ਉਹਨਾਂ ਨੇ। ਇਹਨਾਂ ਨੂੰ ਜੇ ਕਿਤੇ ਲੋੜ ਆ ਨਾ ਕੋਈ ਕੁਛ ਕਰਨ ਦੀ, ਇੱਥੇ ਡੈਮ ਦੇ ਸਾਹਮਣੇ ਬਹਿ ਕੇ ਮੱਥਾ ਮਾਰਨ ਦੀ ਲੋੜ, ਜਾਣਾ ਤੇ ਦਿੱਲੀ ਜਾ ਕੇ ਗਲ ਸਾਫਾ ਪਾਓ ਦਿੱਲੀ ਵਾਲਿਆਂ ਦੇ, ਫੇਰ ਭਾਵੇਂ ਕੋਈ ਤੁਹਾਡੀ ਸੁਣਵਾਈ ਨਹੀਂ, ਉੱਦਾਂ ਤੁਹਾਡੀ ਕੋਈ ਸੁਣਵਾਈ ਨਹੀਂ ਹੋਣੀ ਜੀ।
ਹੂੰ। ਜੀ, ਦੇਖੋ ਕੀ ਕਰਦੇ ਨੇ। ਰਾਜ ਸਭਾ ਮੈਂਬਰ ਰਜਿੰਦਰ ਗੁਪਤਾ ਵੀ ਰਾਜਨਾਥ ਨੂੰ ਮਿਲੇ ਨੇ, ਰੱਖਿਆ ਮੰਤਰੀ ਨਾਲ ਮੁਲਾਕਾਤ ਕੀਤੀ ਹੈ। ਕਿ ਪੰਜਾਬ ਨੂੰ ਲੈ ਕੇ ਕਿਹੜੀ ਮੰਗ ਕੀਤੀ ਹੈ ਉਹਨਾਂ ਨੇ ਕੇਂਦਰੀ ਮੰਤਰੀ ਦੇ ਨਾਲ ਮਿਲ ਕੇ?
ਜਦੋਂ ਇਹਨਾਂ ਨੂੰ 15 ਕਿਲੋਮੀਟਰ ਤੋਂ ਵਧਾ ਕੇ ਬੀਐਸਐਫ ਨੂੰ 50 ਕਿਲੋਮੀਟਰ ਦਾ ਏਰੀਆ ਦਿੱਤਾ ਸੀ ਨਾ, ਉਦੋਂ ਵੀ ਬੜੀ ਆਲੋਚਨਾ ਹੋਈ ਸੀ ਵੀ ਇਹਦਾ ਮਤਲਬ ਹੈ ਜਿਹੜੀ punjab police ਉਹ ਸਮਰੱਥ ਨਹੀਂ। ਇਹ ਬਿਲਕੁਲ ਠੀਕ ਗੱਲ। punjab police ਤੇ ਸਾਡੇ ਲੀਡਰਾਂ ਨੂੰ ਭਰੋਸਾ ਨਹੀਂ। ਸੁਖਬੀਰ ਬਾਦਲ ਲੈ ਲਓ ਤੁਸੀਂ, bhagwant mann ਲੈ ਲਓ ਤੁਸੀਂ, ਜਿੰਨੇ ਵੀ ਸਾਡੇ ਵੱਡੇ ਵੱਡੇ ਆਗੂ ਨੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਆ ਉਹ ਸੀਆਰਪੀ ਦੇ ਜਵਾਨ ਦੇ ਵਿੱਚ, ਸੀਆਈਐਸਐਫ ਦੇ ਜਵਾਨ ਉਹਦੇ ਵਿੱਚ ਹੈਗੇ ਨੇ। punjab police ਤੇ ਵਿਸ਼ਵਾਸ ਹੀ ਨਹੀਂ ਕਰਦੇ।
ਹੁਣ ਜਿਹੜੀ ਗੱਲ ਇਹ ਕਹਿੰਦੇ ਆ, ਰਾਜ ਰਜਿੰਦਰ ਗੁਪਤਾ ਕਹਿ ਕੇ ਆਏ ਨੇ, ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜਾ ਪੰਜਾਬ ਆ ਉਹ ਸਰਹੱਦੀ ਸੂਬਾ ਵਾ, ਇੱਕ ਦੇਸ਼ ਦੀ ਖੜਕ ਭੁਜਾ ਵਾ।
ਜੀ।
ਜਦੋਂ ਵੀ ਕਿਸੇ ਧਾਰਵੀ ਨੇ ਲੰਘ ਕੇ ਆਉਣਾ, ਪੰਜਾਬ ਥਾਣੀ ਆਉਣਾ, ਪਹਿਲਾਂ ਵੀ ਪੰਜਾਬ ਥਾਣੀ ਆਉਂਦਾ ਤੇ ਹੁਣ ਵੀ ਪੰਜਾਬ ਥਾਣੀ ਆਉਣਾ। ਜਿਸ ਤਰ੍ਹਾਂ ਹਰੀ ਸਿੰਘ ਨਲੂਏ ਨੇ ਖੈਬਰ ਦਰਾ ਬੰਦ ਕਰਤਾ ਸੀ ਤੇ ਮੁੜ ਕੇ ਉਸ ਤੋਂ ਬਾਅਦ ਅੱਜ ਤੱਕ ਨਹੀਂ ਖੁੱਲ੍ਹਾ, 2-2.5 ਸਦੀਆਂ ਬੀਤ ਗਿਆ ਵਾ, ਉਹ ਖੈਬਰ ਦਰਾ ਨਹੀਂ ਖੋਲ੍ਹ ਸਕੇ ਮੁੜ ਕੇ। ਜਿਹੜੇ ਸਾਡੇ ਮੁਗਲ ਸੀਗੇ ਉਹ ਬੰਦ ਹੀ ਰਿਹਾ ਮੁੜ ਕੇ। ਇਸੇ ਤਰ੍ਹਾਂ ਰਜਿੰਦਰ ਗੁਪਤਾ ਨੇ ਇੰਨੀ ਗੱਲ ਕਹੀ ਆ ਵੀ ਜਿਹੜੀਆਂ ਸਾਡੀਆਂ ਸਿਕਿਉਰਿਟੀ ਫੋਰਸਸ ਨੇ ਉਹਨਾਂ ਨੂੰ ਨਵੀਨਤਮ ਸੋਫਿਸਟੀਕੇਟਡ ਜਿਹੜੇ ਵੈਪਨ ਦਿੱਤੇ ਜਾਣ ਤਾਂ ਕਿ ਉਹ ਸਰਹੱਦ ਦੀ ਰਾਖੀ ਸਹੀ ਤਰੀਕੇ ਨਾਲ ਕਰ ਸਕਣ ਤੇ ਘੁਸਪੈਠ ਨਾ ਕਿਸੇ ਪ੍ਰਕਾਰ ਦੀ ਹੋਵੇ। ਜਿਹੜੇ ਨਸ਼ੇ ਵੀ ਆਉਂਦੇ ਨੇ ਪਾਕਿਸਤਾਨ ਤੋਂ ਵੀ ਬੰਦ ਹੋ ਸਕਣ, ਹੋਰ ਹਥਿਆਰ ਆਉਂਦੇ ਵੀ ਬੰਦ ਹੋ ਸਕਣ। ਪ੍ਰਪੋਜ਼ਲ ਤੇ ਉਹਨਾਂ ਦੀ ਠੀਕ ਹੈ, ਲੇਕਿਨ ਗੱਲ ਕਲੀਅਰ ਨਹੀਂ ਕੀਤੀ। ਉਹ ਗੱਲ ਸਰਹੱਦ ਦੀ ਕਰਦੇ ਕਿ ਪੰਜਾਬ ਦੀ ਕਰਦੇ? ਕਿ ਪੰਜਾਬ ਦੇ ਵਿੱਚ 50 ਕਿਲੋਮੀਟਰ ਦਾ ਏਰੀਆ ਜਿਹੜਾ ਵਾ ਅੱਜ ਕੱਲ੍ਹ BSF ਦੇ ਕੋਲੇ ਆ।
ਜੀ।
ਤੇ ਜੇ 50 ਕਿਲੋਮੀਟਰ ਏਰੀਏ ਦੇ ਅੰਦਰ BSF ਲਾਉਣ ਦੀ ਗੱਲ ਕਰਦੇ ਤੇ ਫਿਰ ਇਦੂੰ ਵੱਧ ਨਲਾਇਕੀ ਕੋਈ ਨਹੀਂ ਹੈਗੀ। punjab police ਬੰਦ ਕਰ ਦਿਓ, ਘਰਾਂ ਨੂੰ ਭੇਜ ਦਿਓ, ਕੋਈ ਲੋੜ ਹੀ ਨਹੀਂ punjab police ਦੀ। punjab police ਰੱਖੀ ਕਾਹਦੇ ਵਾਸਤੇ ਫਿਰ ਅਸੀਂ? ਇਸ ਕਰਕੇ ਰਜਿੰਦਰ ਗੁਪਤਾ ਨੇ ਜੇ ਤਰੀਕੇ ਨਾਲ ਗੱਲ ਕੀਤੀ, ਉਹਨੂੰ ਸਪਸ਼ਟ ਕਰਨਾ ਚਾਹੀਦਾ ਵੀ ਸਰਹੱਦਾਂ ਦੀ ਗੱਲ ਕੀਤੀ ਕਿ ਪੰਜਾਬ ਦੀ ਗੱਲ ਕੀਤੀ ਹੈ। ਜੇ ਸਰਹੱਦਾਂ ਦੀ ਗੱਲ ਕੀਤੀ ਫਿਰ ਤਾਂ ਤੁਹਾਡੇ ਬਿਆਨ ਦੀ ਅਸੀਂ ਸਪੋਰਟ ਕਰਦੇ ਹਾਂ। ਜੇ ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਵਿੱਚ ਜਿਹੜੀਆਂ ਸੁਰੱਖਿਆ ਫੋਰਸਸ ਭੇਜੀਆਂ ਜਾਣ, ਫਿਰ ਅਸੀਂ ਉਹਦੇ ਖਿਲਾਫ ਹਾਂ, ਟੋਟਲੀ ਖਿਲਾਫ ਹਾਂ, ਕਿਉਂਕਿ punjab police ਸਮਰੱਥ ਆ ਪੰਜਾਬ ਦੀ ਹਿਫਾਜ਼ਤ ਕਰਨ ਲਈ। ਜੀ।
ਜੀ, ਇੱਥੇ ਲੜ ਰਹੇ ਨੇ ਕਿ ਤੁਸੀਂ CISF ਲਗਾਉਂਦੇ ਹੋ ਜਾਂ ਕੁਝ ਕਰਦੇ ਹੋ, ਓਦਾਂ ਨਾ ਕਰੋ, ਸਾਡੇ ਕੋਲ punjab police ਹੈਗੇ, ਤੇ ਉਧਰੋਂ ਮੰਗ ਕਰ ਰਹੇ ਨੇ। ਬਾਕੀ ਦੇਖੋ ਕੀ ਹੁੰਦਾ ਹੈ। ਪਰ ਸਭ ਜੱਗੀ ਜੌਹਲ ਨੂੰ ਵੀ ਕਹਿੰਦੇ ਰਾਹਤ ਮਿਲੀ ਹੈ, ਉਸ ਨੂੰ ਕਿਹੜੇ ਮਾਮਲੇ 'ਚ ਰਾਹਤ ਦਿੱਤੀ ਹੈ ਅਦਾਲਤ ਨੇ?
ਜੱਗੀ ਜੌਹਲ ਇੱਕ ਕੇਸ ਤੋਂ ਬਰੀ ਹੋਏ। 8 ਕੇਸ ਇਹਨਾਂ ਬਰਤਾਨਵੀ ਨਾਗਰਿਕ 2017 ਦੇ ਵਿੱਚ ਆਇਆ ਸੀਗਾ ਆਪਣੀ ਸ਼ਾਦੀ ਕਰਾਉਣ ਵਾਸਤੇ, ਤੇ ਬਾਘਾ ਪੁਰਾਣਾ ਦੇ ਵਿੱਚ ਇੱਕ ਨਾ ਕੇਸ ਦਰਜ ਕੀਤਾ ਸੀ ਤੇ ਉਹਦੇ ਵਿੱਚ ਇਹਨਾਂ ਨੂੰ ਇੰਟੈਗਲ ਕਰ ਦਿੱਤਾ ਗਿਆ, ਇਹ ਤੇ ਇਹਨਾਂ ਦੇ ਸਾਥੀਆਂ ਨੂੰ।
ਜੀ।
ਉਸ ਤੋਂ ਬਾਅਦ 7 ਕੇਸ ਤੇ ਹੋਰ ਦਰਜ ਕੀਤੇ, 8 ਕੇਸ ਟੋਟਲ ਦਰਜ ਕੀਤੇ ਸੀਗੇ। ਤੇ ਇਹ ਜਿਹੜੀ ਇਹਨਾਂ ਦੀ ਜਦੋਂ ਜੱਗੀ ਜੌਹਲ ਦੀ ਗ੍ਰਿਫਤਾਰੀ ਹੋਈ ਸੀ ਤੇ ਇਹਦੇ ਕੋਲ ਜਾਮਾ ਤਲਾਸ਼ੀ ਦੇ ਵਿੱਚ ਇੱਕ ਅੰਗੂਠੀ, ਜਿਹਨੂੰ ਆਪਾਂ ਮੁੰਦਰੀ ਕਹਿ ਦਿੰਦੇ ਆ, ਇੱਕ ਚੇਨ ਸੀ, ਮੁੰਦਰੀ ਅੱਧੇ ਤੋਲੇ ਦੀ ਸੀ, ਚੇਨ 10 ਤੋਲੇ ਦੀ ਸੀਗੀ, ਇੱਕ ਮੋਬਾਈਲ ਫੋਨ ਤੇ 5000 ਰੁਪਇਆ ਕੈਸ਼ ਜਿਹੜਾ ਉਹ ਬਰਾਮਦ ਕੀਤਾ ਗਿਆ ਸੀ। ਇਹਦੀ ਬਰਾਮਦਗੀ ਜਾਏਗਾ ਬਕਾਇਦਾ ਤੌਰ ਤੇ।
ਹੁਣ ਜਿਹੜੀ ਚੈਨੀ ਆ 10 ਤੋਲੇ ਦੀ, ਅੱਜ ਦੀ ਡੇਟ 'ਚ ਉਹ ਕਰੀਬ ਕਰੀਬ 12-13 ਲੱਖ ਦੀ ਹੈ। ਅੱਧਾ ਤੋਲੇ ਦੀ ਜਿਹੜੀ ਬਕਾਇਦਾ ਤੌਰ ਤੇ ਮੁੰਦਰੀ ਆ, ਉਹ ਵੀ 50 ਲੱਖ ਤੋਂ ਘੱਟ ਨਹੀਂ ਹੈ, ਉਹ ਵੀ 60-70 ਹਜ਼ਾਰ ਦੀ ਹੈਗੀ ਹੈ।
ਜੀ।
14-15 ਲੱਖ ਦਾ ਮਾਲ ਤੇ 5000 ਰੁਪਇਆ ਨਗਦ ਆ, ਤੇ ਉਸ ਤੋਂ ਇਲਾਵਾ ਮੋਬਾਈਲ ਫੋਨ ਦੇ ਸੈਮਸੰਗ ਦਾ ਜਿਹੜਾ ਵਾ, ਅੱਜ ਦੀ ਡੇਟ ਦੇ ਵਿੱਚ ਜਿਹੜੀ ਜਾਮਾ ਤਲਾਸ਼ੀ ਵਾਪਸ ਮਿਲੀ ਹੈ, ਸਿਰਫ ਸੈਮਸੰਗ ਦਾ ਮੋਬਾਈਲ ਹੀ ਮਿਲਿਆ ਵਾ, ਉਹ ਵੀ ਮੰਦੀ ਹਾਲਤ 'ਚ ਮਿਲਿਆ, ਖਰਾਬ ਹਾਲਤ 'ਚ ਮਿਲਿਆ। ਜੇ ਆਪਾਂ ਇਹ ਗੱਲ ਕਰ ਲੈਂਦੇ ਬਾਕੀ ਦਾ ਮਾਲ, ਮੁਨਸ਼ੀ ਕਹਿੰਦਾ ਜੀ ਫਲਾਣਾ ASI ਸੀਗਾ, ਉਹ ਮੁੜ ਕੇ ਸਾਡੇ ਕੋਲ ਜਮ੍ਹਾਂ ਹੀ ਨਹੀਂ ਕਰਾ ਗਿਆ ਅਜੇ ਤੱਕ, ਕਿੱਥੇ ਕਿੱਥੇ ਨਹੀਂ ਹੈਗਾ। ਲੇਕਿਨ ਇਹਨਾਂ ਦੇ ਜਿਹੜੇ ਜਸਪਾਲ ਸਿੰਘ ਮੰਝਪੁਰ ਐਡਵੋਕੇਟ ਨੇ, ਉਹ ਦੋਸ਼ ਲਾਉਂਦੇ ਨੇ ਵੀ ਇਹ ਜਾਮਾ ਤਲਾਸ਼ੀ ਅਫਸਰਾਂ ਦੇ ਤੇ ਮੁਲਾਜ਼ਮਾਂ ਨੇ ਰਲ ਮਿਲ ਕੇ ਖਾ ਪੀ ਲਈ ਹੈ, ਕਿ ਮਾਮਲਾ ਜਿਹੜਾ ਸੀ 10-15 ਲੱਖ ਦਾ ਹੈਗਾ ਸੀਗਾ ਤੇ ਛਕ ਛਕਾ ਗਏ ਨੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੀ ਇਹ ਜਾਮਾ ਤਲਾਸ਼ੀ ਸਾਨੂੰ ਦਿੱਤੀ ਜਾਵੇ। ਇਹਦੇ ਵਿੱਚ ਹੁਣ ਜਦੋਂ ਰੌਲਾ ਪੈ ਗਿਆ, ਹੁਣ ਸੰਦੀਪ ਸਿੰਘ ਮੰਡ ਆ SP ਇੱਕ, ਉਹਦੀ ਅਗਵਾਈ ਉੱਥੇ ਸਿੱਟ ਬਣਾਤੀ ਆ, ਇੱਕ ਟੀਮ ਬਣਾਤੀ ਆ। ਉਹ ਆਪਣੀ ਰਿਪੋਰਟ ਸਾਲ ਬਾਅਦ ਦਿੰਦੀ ਹੈ, 6 ਮਹੀਨੇ ਬਾਅਦ ਦਿੰਦੀ ਹੈ, ਮਹੀਨੇ ਬਾਅਦ ਦਿੰਦੀ, ਇਹ ਨਹੀਂ ਪਤਾ ਕਦੋਂ ਦਿੰਦੀ ਹੈ। ਉਹਦੀ ਰਿਪੋਰਟ ਦੇ ਬਿਹਾਫ ਤੇ ਫੈਸਲਾ ਕੀਤਾ ਜਾਊਗਾ ਤੇ ਮਰਨਗੇ ਹੇਠਲੇ ਮੁਲਾਜ਼ਮ।
ਜੀ।
ਮੰਝਪੁਰ ਸਾਹਿਬ ਇਹ ਕਹਿ ਰਹੇ ਸੀ ਵੀ ਸਾਨੂੰ ਕਹਿੰਦੇ 2 ਲੱਖ ਲੈ ਲਓ, 4-3 ਲੱਖ ਲੈ ਲਓ ਜੀ, ਅਸੀਂ ਇੰਨੇ ਪੈਸੇ ਕਿਉਂ ਨਹੀਂ, ਅਸੀਂ ਕਹਿੰਦੇ ਸਾਡੀ ਚੈਨੀ ਦਿਓ। ਕਿਉਂ ਜਦੋਂ ਇਹ ਬਰਾਮਦ ਕੀਤੀ ਗਈ ਆ, ਇੱਕ DSP ਨੇ ਬਰਾਮਦਗੀ ਲਿਖੀ ਹੈ, ਸਾਈਨ ਕੀਤੇ ਉੱਥੇ ਆਪਣੇ, ਉਹ ਦੱਸੇ ਕਿੱਥੇ ਹੈ ਜੀ, ਕਿੱਥੇ ਨਹੀਂ ਹੈਗੀ ਉਹ। ਇਸ ਕਰਕੇ ਜੱਗੀ ਜੌਹਲ ਨੂੰ ਜਿਹੜੀ ਆ ਉਹਦੇ 7 ਕੇਸ ਹੋਰ ਪੈਂਡਿੰਗ ਨੇ, ਉਹਨਾਂ ਚੋਂ ਹਾਲ ਦੀ ਘੜੀ ਉਹਨੂੰ ਕਿਸੇ ਪ੍ਰਕਾਰ ਦੀ ਕੋਈ ਰਾਹਤ ਨਹੀਂ ਮਿਲੀ। ਇੱਕ ਕੇਸ ਤੋਂ ਰਾਹਤ ਮਿਲੀ ਆ ਤੇ ਜੱਗੀ ਜੌਹਲ 2017 ਚ ਆਇਆ ਸੀ ਤੇ ਉਹਦੀ ਸ਼ਾਦੀ ਤੋਂ 15 ਦਿਨਾਂ ਬਾਅਦ ਹੀ ਪੁਲਿਸ ਨੇ ਚੁੱਕ ਲਿਆ ਸੀਗਾ। ਇਹਦੇ ਬਾਰੇ ਤੁਹਾਨੂੰ ਪਤਾ ਹੋਏਗਾ, ਇਹ ਯੂਕੇ ਬਰਤਾਨਵੀ ਨਾਗਰਿਕ ਆ।
ਜੀ।
ਯੂਕੇ ਦੇ ਪ੍ਰਧਾਨ ਮੰਤਰੀ ਨੇ ਸਾਡੇ ਪ੍ਰਧਾਨ ਮੰਤਰੀ ਨਾਲ ਗੱਲ ਵੀ ਕੀਤੀ ਸੀ, ਲੇਕਿਨ ਸਾਡੇ ਪ੍ਰਧਾਨ ਮੰਤਰੀ ਨੇ ਇੱਥੇ ਕਿਸੇ ਪ੍ਰਕਾਰ ਦੀ ਕੋਈ ਵੀ ਟਿੱਪਣੀ ਨਹੀਂ ਕੀਤੀ, ਨਾ ਕੇਸ ਵਾਪਸ ਲੈਣ ਦੀ ਕੀਤੀ ਹੈ, ਨਾ ਉਹਨੂੰ ਛੱਡਣ ਦੀ ਕੀਤੀ ਹੈ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਜੱਗੀ ਜੌਹਲ ਇਕੱਲਾ ਨਹੀਂ, ਪਾਲ ਸਿੰਘ ਪੁਰੇਵਾਲ ਹੁੰਦਾ ਸੀਗਾ, ਉਹਦੇ ਤੇ ਵੀ ਇਹਨਾਂ 7, 8, 8 ਕੇਸ ਦਰਜ ਕੀਤੇ ਸੀਗੇ। ਅੱਠਾਂ ਕੇਸਾਂ 'ਚੋਂ ਬਰੀ ਹੋਇਆ ਸੀ ਤੇ ਉਹ ਫਰਾਂਸ ਦਾ ਨਾਗਰਿਕ ਸੀਗਾ। ਉਦੋਂ ਫਰਾਂਸ ਗਵਰਨਮੈਂਟ ਨੇ ਵੀ ਗੱਲ ਕੀਤੀ ਸੀ, ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਵੀ ਛਡਾਉਣ ਦੀ, ਪਰ ਇਹਨਾਂ ਛੱਡਿਆ ਨਹੀਂ ਸੀਗਾ। ਬਾਅਦ ਦੇ ਵਿੱਚ ਅਦਾਲਤਾਂ ਨੂੰ ਜਿਹੜੀ ਸੀ ਉੱਥੇ ਜਾ ਕੇ ਕੇਸ ਡਿਸਮਿਸ ਹੁੰਦੇ ਰਹੇ ਤੇ ਉਹ ਬਾ ਇੱਜ਼ਤ ਬਰੀ ਹੋਇਆ। ਇੱਥੇ ਵੀ ਲੱਗਦਾ ਵੀ ਅੱਜ ਦੀ ਡੇਟ ਦੇ ਵਿੱਚ ਵੇਖੋ, ਜੇ ਬਰਤਾਨਵੀ ਪ੍ਰਧਾਨ ਮੰਤਰੀ ਜੇ ਗੱਲ ਕਰਦਾ, ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ।
ਜੀ।
ਜੇ ਜੱਗੀ ਜੌਹਲ ਦੀ ਗ੍ਰਿਫਤਾਰੀ ਨੂੰ ਲੈ ਕੇ ਵਿਦੇਸ਼ਾਂ 'ਚ ਵੀ ਧਰਨੇ ਹੋਏ, ਇੰਡੀਆ 'ਚ ਵੀ ਧਰਨੇ ਹੋਏ, ਬੜਾ ਰੌਲਾ ਪਿਆ ਸੀਗਾ। ਜੱਗੀ ਜੌਹਲ ਦੀ ਨਾ ਕੁੱਟਮਾਰ ਵੀ ਕੀਤੀ। ਜੱਗੀ ਜੌਹਲ ਨੂੰ ਮੈਂ ਪੁੱਛਿਆ ਸੀ ਤੇ ਅੰਮ੍ਰਿਤਸਰ, ਮੈਂ ਕਿਹਾ ਭਾਈ ਹੁਣ ਕਿੱਦਾਂ? ਕਹਿੰਦਾ ਜਿੱਦਣ ਦੀਆਂ ਖਬਰਾਂ ਲੱਗਣੀਆਂ ਸ਼ੁਰੂ ਹੋਈਆਂ ਉਦਣ ਦਾ ਮੇਰੀ ਕੁੱਟਮਾਰ ਬੰਦ ਹੋ ਗਈ ਹੈ। ਮਤਲਬ ਇੱਕ ਵਿਅਕਤੀ ਆ, ਪਰਦੇਸੀ ਆਇਆ ਵਾ, ਸਿੱਧੇ ਤੌਰ ਤੇ ਉਹ ਇਨਵੋਲਵ ਨਹੀਂ, ਲੇਕਿਨ ਉਹਦੇ ਤੇ ਕਿਹਾ ਸੀ ਵੀ ਇਹ ਅੱਤਵਾਦੀਆਂ ਵੱਖਵਾਦੀਆਂ ਨੂੰ ਫੰਡਿੰਗ ਕਰਦਾ, ਉਹਨਾਂ ਦੀ ਗਾਈਡਲਾਈਨ ਤਿਆਰ ਕਰਦਾ। ਇਹਦੇ ਸਬੂਤ ਨਹੀਂ ਕੋਈ, ਆਖਰਕਾਰ ਇਹਨਾਂ ਕੇਸਾਂ 'ਚ ਉਹਨੇ ਬਰੀ ਹੋਣਾ ਵਾ। ਲੇਕਿਨ ਜਿਹੜੀ ਉਹ ਜ਼ਿੰਦਗੀ ਉਹਦੀ ਤੁਸੀਂ 8 ਸਾਲ ਦੀ ਬਰਬਾਦ ਕੀਤੀ, ਇਹਦਾ ਜ਼ਿੰਮੇਵਾਰ ਕੌਣ? ਅਜੇ ਪਤਾ ਨਹੀਂ ਕਿੰਨੇ ਸਾਲ ਤੁਸੀਂ ਹੋਰ ਲਾਉਣੇ ਆ, ਜਾਂ ਤੇ ਇਹਦਾ ਮੁਆਵਜ਼ਾ ਤੁਹਾਨੂੰ ਦੇਣਾ ਪਊਗਾ। ਅਗਲਾ ਕੇਸ ਕਰੂਗਾ ਜਾ ਕੇ ਤੁਹਾਨੂੰ, ਜੇ ਯੂਕੇ ਚਲੇ ਗਏ ਤਾਂ ਉੱਥੇ ਜਾ ਕੇ ਘਸੀਟੂਗਾ, ਉੱਥੇ ਇੱਕ ਤਰੀਕੇ ਕੇਸ ਵੀ ਕਰੂਗਾ ਜੀ। ਜੀ
ਜੀ, ਦੇਖੋ ਕੀ ਕਰਦੇ ਨੇ ਬਾਕੀ। ਪਰ ਸਭ 8 ਦਸੰਬਰ ਦਾ ਦਿਨ ਵੀ ਕਾਫੀ ਅਹਿਮ ਰਹਿਣ ਵਾਲਾ ਹੈ। ਪ੍ਰਤਾਪ ਸਿੰਘ ਬਾਜਵਾ ਹਾਈ ਕੋਰਟ ਪਹੁੰਚੇ ਨੇ ਤੇ ਸੁਖਬੀਰ ਸਿੰਘ ਬਾਦਲ ਵੀ। ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ ਕਿ ਨੋਮੀਨੇਸ਼ਨ ਜਿਹੜੀ ਹੈ ਉਸ ਦੀ ਤਰੀਕ ਵਧਾ ਦਿੱਤੀ ਜਾਵੇ। ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਹੈ ਕਿ ਹੁਣ ਤੱਕ ਜਿਸ ਤਰੀਕੇ ਨਾਲ ਧੱਕੇਸ਼ਾਹੀ ਹੋਈ ਹੈ, ਸਾਡੇ ਉਮੀਦਵਾਰਾਂ ਨੂੰ ਜਿਹੜੇ ਨਾਮਜ਼ਦਗੀ ਪੱਤਰ ਉਹ ਭਰਨ ਨਹੀਂ ਦਿੱਤੇ ਗਏ। ਤੇ ਸੁਖਬੀਰ ਸਿੰਘ ਬਾਦਲ ਵੀ ਪਹੁੰਚਦੇ ਨੇ ਤੇ ਦੋਵਾਂ ਸੁਖਬੀਰ ਸਿੰਘ ਬਾਦਲ ਐਸਐਸਪੀ ਪਟਿਆਲੇ ਦੇ ਮਾਮਲੇ ਨੂੰ ਲੈ ਕੇ ਪਹੁੰਚੇ ਨੇ ਤੇ ਇਹ ਗੱਲ ਪ੍ਰਤਾਪ ਸਿੰਘ ਬਾਜਵਾ ਨੇ ਵੀ ਕੀਤੀ ਹੈ ਕਿ ਉਸ ਦੀ ਜਾਂਚ ਹੋਣੀ ਚਾਹੀਦੀ ਹੈ। ਕੀ ਲੱਗਦਾ ਹੈ ਕਿ ਇਹਨਾਂ ਦੋਵਾਂ ਨੂੰ ਇਸ ਮਾਮਲੇ ਦੇ ਉੱਤੇ ਕੋਈ ਰਾਹਤ ਮਿਲੇਗੀ? ਇਹਨਾਂ ਦੀ ਮੰਗ ਜਿਹੜੀ ਹੈ ਕੋਈ ਪੂਰੀ ਹੋ ਸਕਦੀ ਹੈ?
ਜਿਹੜੀ ਗੱਲ ਤੇ ਹੈਗੀ ਹੈ ਸੁਖਬੀਰ ਸਿੰਘ ਬਾਦਲ ਦੀ, ਉਹ ਤੇ ਸਿੱਧਾ ਨੋਟਿਸ ਹਾਈ ਕੋਰਟ ਨੇ ਪਹਿਲਾਂ ਹੀ ਲੈ ਲਿਆ ਵਾ।
ਜੀ।
ਹਾਈ ਕੋਰਟ ਨੇ ਚੋਣ ਕਮਿਸ਼ਨ ਨੂੰ ਤਲਬ ਕੀਤਾ ਵੀ 8 ਤਰੀਕ ਨੂੰ ਪੇਸ਼ ਹੋ ਕੇ ਤੁਸੀਂ ਆਪਣਾ ਸਪਸ਼ਟੀਕਰਨ ਦਿਓ ਵੀ ਆਹ ਜਿਹੜੀ ਆ ਧਾਂਦਲੀ ਹੋਈ ਹੈ ਤੇ ਜਿਹੜਾ ਬਕਾਇਦਾ ਤੌਰ ਤੇ ਇੱਕ ਆਡੀਓ ਰਿਲੀਜ਼ ਹੋਈ ਆ ਐਸਐਸਪੀ ਪਟਿਆਲੇ ਦੀ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ, ਇਹਦੇ ਬਾਰੇ ਤੁਸੀਂ ਕੀ ਕਾਰਵਾਈ ਕੀਤੀ ਹੈ? ਤੇ ਚੋਣ ਕਮਿਸ਼ਨ ਨੇ ਡੀਜੀਪੀ ਨੂੰ ਇਸੇ ਵੇਲੇ ਲਿਖ ਦਿੱਤਾ ਵੀ ਸਾਨੂੰ ਇਮੀਡੀਏਟਲੀ ਇਹਦੀ ਜਾਂਚ ਕਰਕੇ ਦੱਸਿਆ ਜਾਵੇ ਵੀ ਇਹ ਕਹਾਣੀ ਕੀ ਆ। ਤੇ ਪੁਲਿਸ ਤੇ ਪਹਿਲਾਂ ਕਹਿ ਚੁੱਕੀ ਹੈ ਵੀ ਇਹ AI ਨਾਲ ਬਣੀ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ। ਜੇ ਆਰਟੀਫਿਸ਼ੀਅਲ ਇੰਟੈਲੀਜੈਂਸ ਬਣੀ ਆ ਤੇ ਪਰਚਾ ਤੁਸੀਂ ਬਾਈ ਨੇਮ ਕਿਉਂ ਨਹੀਂ ਕੀਤਾ? ਅਣਪਛਾਤੇ ਦੇ ਪਰਚਾ ਤੁਸੀਂ ਕਿਉਂ ਕੀਤਾ ਵਾ? ਦੂਸਰੀ ਚੀਜ਼ ਇਹ ਤੇ ਚਲੋ ਸੁਖਬੀਰ ਸਿੰਘ ਬਾਦਲ ਦਾ ਮਾਮਲਾ, ਉਹਦੀ ਸੁਣਵਾਈ 8 ਤਰੀਕ ਨੂੰ, 8 ਤਰੀਕ ਨੂੰ ਚੋਣ ਕਮਿਸ਼ਨ ਪੇਸ਼ ਹੋਊਗੀ, ਉਹ ਦੱਸ ਦੇਗਾ ਵੀ ਕੀ ਹੈ ਮਾਮਲਾ, ਕੀ ਨਹੀਂ ਹੈਗਾ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵੀ ਸਾਡੇ ਬੰਦਿਆਂ ਨੂੰ ਨਾ ਨੋਮੀਨੇਸ਼ਨ ਪੇਪਰ ਫਾਈਲ ਨਹੀਂ ਕਰਨ ਦਿੱਤੇ ਗਏ, ਕੋਈ ਵਿਵਸਥਾ ਇਹੋ ਜਿਹੀ ਕੀਤੀ ਜਾਵੇ ਵੀ ਸਾਡੇ ਬੰਦੇ ਜਿਹੜੇ ਪੇਪਰ ਦਾਖਲ ਕਰਨ ਜਾਣ ਤੇ ਉਹਨਾਂ ਦੀ ਪੂਰੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ, ਇਹਨਾਂ ਦੀ ਧੱਕੇਸ਼ਾਹੀ ਤੋਂ ਰੋਕਿਆ ਜਾਵੇ।
ਹੁਣ ਉਸ ਕੇਸ ਦੀ ਜਿਹੜੀ ਉਹਨਾਂ ਨੇ ਗੱਲ ਕਹੀ ਆ ਵੀ ਡੇਟ ਵਧਾਈ ਜਾਵੇ, ਡੇਟ ਵਧਾਉਂਦੀ ਆ ਜਾਂ ਨਾ ਵਧਾਉਂਦੀ ਆ, ਆਮ ਤੌਰ ਤੇ ਜਿਹੜੀ ਹਾਈ ਕੋਰਟ ਆ ਨਾ, ਚੋਣ ਪ੍ਰਕਿਰਿਆ 'ਚ ਉਹ ਘੱਟ ਹੀ ਦਖਲਅੰਦਾਜ਼ੀ ਕਰਦੀ ਹੈ।
ਜੀ।
ਹੁਣ ਇਹਦੇ 'ਚ ਵੇਖਦੇ ਹਾਂ ਦਖਲਅੰਦਾਜ਼ੀ ਕਰਦੀ ਕਿ ਨਹੀਂ ਕਰਦੀ, ਲੇਕਿਨ ਦੋਵਾਂ ਕੇਸਾਂ ਦੀ ਤਰੀਕ ਜਿਹੜੀ ਆ ਉਹ 8 ਤਰੀਕ ਪਈ ਆ, ਮਤਲਬ ਕੱਲ੍ਹ ਪਰਸੋਂ ਸੋਮਵਾਰ ਨੂੰ ਸੁਣਵਾਈ ਹੋਏਗੀ ਇੱਥੇ ਜੀ। ਜੀ।
ਜੀ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ।